Gopi Longia ਨੇ ਆਪਣੇ ਪੇਜ ਤੇ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਸ ਵਿੱਚ ਕਿ rapper Bahemia ਬਾਰੇ ਦੱਸਿਆ ਗਿਆ ਹੈ। ਅੱਜ ਤੋਂ ਪੰਜ ਸਾਲ ਪਹਿਲਾਂ Gopi Longia bohemia ਦਾ ਬਹੁਤ ਵੱਡਾ ਫੈਨ ਸੀ, ਜਿਸ ਕਰਕੇ ਲੋਂਗੀਆ ਨੇ ਆਪਣੀ ਬਾਂਹ ਦੇ ਉੱਪਰ bohemia ਦਾ ਜੋ ਟੈਟੂ ਹੈ ਖੁਣਵਾ ਲਿਆ ਸੀ। ਤੇ ਇੱਕ ਦਿਨ ਜਦੋਂ bohemia ਨੂੰ ਮਿਲਣ ਗਿਆ Gopi Longia, ਤੇ ਬਹੁਤ ਹੀ ਐਟੀਟਿਊਡ ਦਿਖਾ ਕੇ ਤੇ ਉਹ ਉੱਥੋਂ ਚਲਾ ਗਿਆ। ਤੇ ਲੋਂਗੀਆ ਨੇ ਉਸ ਦਿਨ ਹੀ ਧਾਰ ਲਿਆ ਕਿ ਜਿਸ ਦਿਨ ਮੈਂ ਇੱਕ ਵੱਡਾ ਗਾਣਾ ਕਰਾਂਗਾ, ਤੇਰੇ ਤੋਂ ਅੱਗੇ ਨਿਕਲਾਂਗਾ, ਉਸੇ ਦਿਨ ਹੀ ਤੇਰੇ ਜੋ ਟੈਟੂ ਬਣਵਾਇਆ ਹੈ ਉਹਦੇ ਉੱਪਰ ਮੈਂ ਜੋਕਰ ਖਣਵਾ ਲਵਾਂਗਾ। ਸੋ Gopi Longia ਨੇ ਆਪਣੀ ਗੱਲ ਹੈ ਜੋ ਪੂਰੀ ਕਰਕੇ ਦਿਖਾਈ ਹੈ। ਉਹ ਵੀਡੀਓ ਜੋ ਅੱਜ ਪੂਰੀ ਦੇਖਿਓ ਤੇ ਸੁਣਿਓ Gopi Longia ਦੀ ਪੂਰੀ ਵੀਡੀਓ। ਇਹ ਤੁਹਾਨੂੰ ਇਹ ਕਿੱਦਾਂ ਦੀ ਲੱਗੀ ਵੀਡੀਓ, ਜਰੂਰ ਸ਼ੇਅਰ ਕਰਕੇ ਤੇ ਲਾਈਕ ਕਰਕੇ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਦੋਸਤੋ, ਕਿਉਂਕਿ ਇਸੇ ਤਰ੍ਹਾਂ ਦੀਆਂ ਅਸੀਂ ਵੀਡੀਓ ਲੈ ਕੇ ਤੁਹਾਡੇ ਲਈ ਅਸੀਂ ਪੇਜ ਤੇ ਆਉਂਦੇ ਰਹਿੰਦੇ ਹਾਂ ਜੀ।
ਪੰਜ ਸਾਲ ਵੇਟ ਕਰਨ ਤੋਂ ਬਾਅਦ ਆਖਰ ਉਹ ਸਮਾਂ ਆ ਹੀ ਗਿਆ। ਇਹ ਮੈਂ ਜਿਸ ਦਾ ਟੈਟੂ ਬਹਾਇਆ ਹੋਇਆ, ਉਸ ਨੂੰ ਤਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਇਸ ਦੀ ਈਗੋ ਦਾ ਜਵਾਬ ਮੈਂ ਦੇਣਾ ਚਾਹੁੰਦਾ ਸੀ, ਪਰ ਮੈਨੂੰ ਪੰਜ ਸਾਲ ਦਾ ਸਮਾਂ ਲੱਗ ਗਿਆ। ਮੈਂ ਇਸ ਗੱਲ ਨੂੰ ਦਿਲ 'ਚ ਧਾਰ ਰੱਖਿਆ ਸੀ, ਜਿਸ ਦਿਨ ਮੇਰਾ ਗੀਤ ਇਸ ਤੋਂ ਵੱਡਾ ਹਿੱਟ ਜਾਏਗਾ, ਉਸ ਦਿਨ ਹੀ ਲੌਂਗੀਆ ਟੈਟੂ ਤੋਂ ਛੁਟਕਾਰਾ ਪਾਏਗਾ, ਜੋ ਕਿ ਮੈਂ ਇੱਕ ਨਾਦਾਨੀ ਦੇ ਵਿੱਚ ਬਣਾ ਲਿਆ ਸੀ। ਅਗਰ ਤੁਸੀਂ ਕਿਸੇ ਨਾਲ ਕੰਮ ਨਹੀਂ ਕਰ ਸਕਦੇ ਤੇ ਉਸ ਦਾ ਮਜ਼ਾਕ ਵੀ ਨਾ ਉਡਾਓ, ਕਿਉਂਕਿ ਸਮਾਂ ਬਹੁਤ ਬਲਵਾਨ ਹੁੰਦਾ ਹੈ। ਪਿਛਲੇ ਮਹੀਨੇ ਹੀ ਕੋਚ ਸਾਹਿਬ ਦੀ ਈਪੀ ਆਈ, ਜੋ ਕਿ ਫੁੱਲ ਫਲੌਪ ਰਹੀ। ਕੁਝ ਮਹੀਨੇ ਪਹਿਲਾਂ ਮੇਰੇ ਵੀ ਗੀਤ ਆਏ ਜੋ ਕਿ ਟੌਪ ਦਸ ਰਹੇ। ਉਹਨਾਂ ਚੋਂ ਇੱਕ ਗੀਤ ਦਾ ਮੈਂ ਨਾਂ ਲੈ ਲੈਣਾ, ਜਿਹਦਾ ਨਾਮ ਸੀ ਬਚਪਨ। ਤੇ ਮੈਂ ਇੱਕ ਕੱਲ ਵੀ ਈਪੀ ਅਨਾਉਂਸ ਕੀਤੀ, ਜਿਨ੍ਹਾਂ ਵਿੱਚੋਂ ਇੱਕ Song release ਵੀ ਹੋ ਗਿਆ ਆ, ਜਿਹਦਾ ਨਾਮ ਆ ਪਰੇ ਹੋ ਜੋ ਪਰੇ। ਉਹ ਸਾਰਾ Song ਮੈਂ ਕੋਚ ਸਾਹਿਬ ਨੂੰ ਤੋਹਫੇ 'ਚ ਦਿੱਤਾ। ਤੁਸੀਂ ਮੈਨੂੰ ਜੋਕਰ ਕਿਹਾ ਸੀ ਨਾ, ਅੱਜ ਮੈਂ ਮੰਨ ਲਿਆ ਕਿ ਮੈਂ ਜੋਕਰ।